ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰੱਖੇ। ਹੋਰ ਤੁਸੀਂ ਸਭ ਠੀਕ ਠਾਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਵਿੱਚ ਵਾਹਿਗੁਰੂ, ਰਾਮ ਰਾਮ ਜ਼ਰੂਰ ਲਿਖਿਆ ਕਰੋ। ਰਿਸ਼ਤੇ ਪਰਿਵਾਰ ਦੇ ਨੰਬਰਾਂ ਦੇ ਸਮੇਤ ਹੋਣਗੇ ਜੀ, ਆਪ ਨੋਟ ਕਰ ਲੈਣਾ ਜੀ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਸੰਪਰਕ ਕਰੋ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਜੱਟ ਸਿੱਖ, ਜਨਮ ਤੇਈ ਸੱਤ ਉੱਨੀ ਸੌ ਚੁਰਾਨਵੇਂ ਦਾ, ਗੋਤ ਭੁੱਲਰ, ਹਾਈਟ ਛੇ ਫੁੱਟ ਹੈ ਜੀ, ਪੜ੍ਹਾਈ ਬੀਏ ਕੀਤੀ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ, ਇੱਕ ਪਲਾਟ ਹੈ। ਭਰਾ ਪੰਜਾਬ ਪੁਲਿਸ ਵਿੱਚ ਹੈ ਜੀ। ਦੋਨਾਂ ਭਰਾਵਾਂ ਕੋਲ ਬਾਰਾਂ ਏਕੜ ਜ਼ਮੀਨ ਹੈ। ਇਹਨਾਂ ਨੂੰ ਕੁੜੀ ਸਿੰਪਲ ਚਾਹੀਦੀ ਹੈ, ਘਰੇਲੂ ਘਰੇਲੂ ਚਾਹੀਦੀ ਹੈ। ਡਿਮਾਂਡ ਕੋਈ ਨਹੀਂ ਹੈ ਜੀ। ਏਰੀਆ ਫਾਜ਼ਿਲਕਾ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕਥੂਰੀਆ ਕਾਸਟ ਹੈ ਜੀ। ਡੇਟ ਆਫ ਬਰਥ ਗਿਆਰਾਂ ਨੌਂ ਉੱਨੀ ਸੌ ਨੱਬੇ, ਟਾਈਮ ਤਿੰਨ ਪੰਤਾਲੀ ਏ ਐਮ, ਏਰੀਆ ਅੰਮ੍ਰਿਤਸਰ ਹੈ ਜੀ। ਪੜ੍ਹਾਈ ਇਹਨਾਂ ਨੇ ਬੀਟੈਕ ਕੀਤੀ ਹੈ। ਕੰਮ ਕਰਦੇ ਨੇ ਜੀ production manager in private sector ਵਿੱਚ ਹੈ। ਸੈਲਰੀ ਪੈਂਤੀ ਹਜ਼ਾਰ ਰੁਪਇਆ ਜੀ। ਹਾਈਟ ਛੇ ਫੁੱਟ ਦੋ ਇੰਚ ਹੈ। ਫੈਮਿਲੀ ਦੇ ਵਿੱਚ ਫਾਦਰ ਹੈ, ਮਦਰ ਹੈ ਜੀ, ਦੋ ਸਿਸਟਰ ਹੈ। ਇੱਕ ਸਿਸਟਰ ਮੈਰਿਡ ਹੈ ਜੀ, ਇੱਕ ਸੈਟਲ ਇਨ ਕੈਨੇਡਾ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਡੇਟ ਆਫ ਬਰਥ ਹੈ ਜੀ ਸੋਲਾਂ ਦਸ ਉੱਨੀ ਸੌ ਚੁਰਾਨਵੇਂ, ਕਾਸਟ ਖੱਤਰੀ ਹੈ ਜੀ, ਸੋਢੀ। ਪੜ੍ਹਾਈ ਇਹਨਾਂ ਨੇ ਬੀਟੈਕ ਕੀਤੀ ਹੈ ਜੀ, IT ਕੀਤੀ ਹੈ। ਕੰਮ ਕਰਦੇ ਨੇ ਜੀ founder of Ornamatics I T company Mohali ਵਿੱਚ। ਫਾਦਰ ਬਿਜ਼ਨਸਮੈਨ ਨੇ, ਫਾਰਮਰ, ਲੈਂਡ ਇਹਨਾਂ ਕੋਲ ਪੈਂਤੀ ਏਕੜ ਹੈ। ਮਦਰ ਹਾਊਸਵਾਈਫ ਹੈ ਜੀ। ਹਾਈਟ ਪੰਜ ਫੁੱਟ ਸੱਤ ਇੰਚ ਹੈ। ਸਿਸਟਰ ਤਿੰਨ ਨੇ, ਐਲਡਰ ਸਿਸਟਰ ਮੈਰਿਡ ਹੈ ਜੀ, ਬ੍ਰਦਰ ਇੱਕ ਐਲਡਰ ਬ੍ਰਦਰ ਮੈਰਿਡ ਹੈ ਜੀ। ਏਰੀਆ ਇਹਨਾਂ ਦਾ ਖਰੜ ਹੈ। ਸਿਰਫ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਲੀਵ ਕਰਦੇ ਨੇ ਜੀ। ਸੰਪਰਕ Sikh family, Arora family and general caste only. Beautiful, well educated ਲੜਕੀ ਚਾਹੀਦੀ ਜੀ ਇਹਨਾਂ ਨੂੰ, working in I T sector, government job. ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਵਿਲੇਜ ਨਿਆਮੀਆ, ਡਿਸਟ੍ਰਿਕਟ ਮੋਹਾਲੀ। ਬੇਟਾ ਮੈਟ੍ਰਿਕ ਪਾਸ ਹੈ ਜੀ। ਕਾਸਟ ਰਾਮਦਾਸੀ ਸਿੱਖ ਹੈ। ਬਰਥ ਉੱਨੀ ਸੌ ਸਤਾਨਵੇਂ ਦਾ। ਜੋਬ ਕਰਦੇ ਨੇ ਜੀ ਸਵਰਾਜ ਫੈਕਟਰੀ ਵਿੱਚ ਸੱਤ ਸਾਲ ਤੋਂ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਲੜਕੀ ਇਹਨਾਂ ਨੂੰ ਘਰ ਸੰਭਾਲਣ ਵਾਲੀ ਚਾਹੀਦੀ ਹੈ ਜੀ, ਚਾਹੇ ਗਰੀਬ ਘਰ ਦੀ ਹੋਵੇ। ਨੰਬਰ ਦਿੱਤੇ ਗਏ ਹਨ ਜੀ, ਆਪ ਵਧੇਰੇ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਏਜ ਬੱਤੀ ਸਾਲ ਹੈ ਜੀ। ਕੱਦ ਪੰਜ ਫੁੱਟ ਤਿੰਨ ਇੰਚ ਹੈ। ਪੜ੍ਹਾਈ ਇਹਨਾਂ ਨੇ ਬੀਕਾਮ ਕੀਤੀ ਹੈ ਜੀ। ਕਾਸਟ ਖੱਤਰੀ ਹੈ। ਸਿਸਟਰ ਕੈਨੇਡਾ ਸੈਟਲ ਹੈ ਜੀ। ਫਾਦਰ ਮਦਰ ਮੈਰਿਜ ਦੇ ਬਾਅਦ ਕੈਨੇਡਾ ਜਾ ਰਹੇ ਹਨ। ਲੜਕੇ ਦਾ ਵਧੀਆ ਕਾਰੋਬਾਰ ਹੈ ਜੀ, ਵੈਲ ਸੈਟਲਡ ਲੜਕਾ ਹੈ। ਇਹਨਾਂ ਨੇ ਸ਼ਾਦੀ ਜਲਦੀ ਕਰਨੀ ਹੈ ਜੀ, ਸਿੰਪਲ ਮੈਰਿਜ ਕਰਨੀ ਹੈ। ਇਹਨਾਂ ਨੂੰ ਲੜਕੀ ਸਿੰਪਲ ਚਾਹੀਦੀ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਏਰੀਆ ਤਰਨਤਾਰਨ ਸਾਹਿਬ ਹੈ ਜੀ। ਡੇਟ ਆਫ ਬਰਥ ਉੱਨੀ ਸੌ ਅਠਾਨਵੇਂ ਹੈ। ਪੜ੍ਹਾਈ ਇਹਨਾਂ ਨੇ ਮਾਸਟਰ ਇਨ ਅਕਾਊਂਟਿੰਗ ਵਿੱਚ ਕੀਤੀ ਹੈ ਜੀ। ਇੱਕ ਸਿਸਟਰ ਹੈ, ਮੈਰਿਡ ਹੈ। ਕਾਸਟ ਜੱਟ ਹੈ ਜੀ, ਭੁੱਲਰ। ਹਾਈਟ ਛੇ ਫੀਟ ਹੈ ਜੀ। ਕਰੰਟਲੀ ਲਿਵਿੰਗ ਇਨ ਆਸਟ੍ਰੇਲੀਆ। ਬੇਟੇ ਦੀ ਪੀਆਰ ਫਾਈਲ ਲੱਗੀ ਹੋਈ ਹੈ ਜੀ, ਜਲਦੀ ਹੀ ਮਿਲ ਜਾਏਗੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ beautiful, tall, educated girl from Jatt Sikh family with similar family background। ਕੁੜੀ ਦੀ ਉਮਰ ਵੀਹ ਤੋਂ ਪੱਚੀ ਸਾਲ ਤੱਕ ਹੋਵੇ ਜੀ। ਹਾਈਟ ਪੰਜ ਫੁੱਟ ਛੇ ਇੰਚ ਤੋਂ ਘੱਟ ਨਾ ਹੋਵੇ, ਵਧੀਆ ਪਰਿਵਾਰ ਹੋਵੇ ਜੀ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਕਾਸਟ ਢੀਂਗਰਾ, ਡੇਟ ਆਫ ਬਰਥ ਹੈ ਜੀ ਸਤਾਰਾਂ ਅਗਸਤ ਉੱਨੀ ਸੌ ਅਠਾਨਵੇਂ। ਬਰਥ ਟਾਈਮ ਹੈ ਜੀ ਇੱਕ ਪੰਤਾਲੀ ਪੀਐਮ। ਏਰੀਆ ਫਿਲੌਰ ਹੈ ਜੀ। ਹਾਈਟ ਛੇ ਫੁੱਟ ਚਾਰ ਇੰਚ ਹੈ ਜੀ। Qualification Associate of Science, Canada। Job ਹੈ ਜੀ financial service advisor at Money Mart and shift manager at restaurant, right now in Canada on work permit। Father businessman ਹੈ ਜੀ, ਮਦਰ ਹਾਊਸਵਾਈਫ ਹੈ। ਸਿਬਲਿੰਗ ਐਲਡਰ ਸਿਸਟਰ ਹੈ ਜੀ। ਨਸ਼ਾ ਰਹਿਤ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਪੀਆਰ ਲੜਕੀ ਚਾਹੀਦੀ ਹੈ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਇਹਨਾਂ ਦੇ ਜੀ ਇਕੱਤੀ ਸਾਲ ਦੇ ਨੇ। ਗਵਰਨਮੈਂਟ ਜੋਬ ਹੈ ਜੀ ਇਹਨਾਂ ਦੀ। ਕੱਦ ਛੇ ਫੁੱਟ ਹੈ। ਫੈਮਿਲੀ ਵਿੱਚ ਮੋਮ ਨੇ, ਡੈਡ ਨੇ, ਸਿਸਟਰ ਮੈਰਿਡ ਹੈ ਜੀ। ਏਰੀਆ ਬਠਿੰਡਾ ਹੈ ਇਹਨਾਂ ਦਾ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਕਾਸਟ ਰਾਮਗੜ੍ਹੀਆ ਸਿੱਖ ਹੈ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ ਹੈ ਜੀ, ਮਨੀਲਾ ਜੰਮਪਲ। ਕੱਦ ਪੰਜ ਫੁੱਟ ਦਸ ਇੰਚ ਹੈ ਜੀ। ਉਮਰ ਸਤਾਰਾਂ ਦਸ ਦੋ ਹਜ਼ਾਰ ਚਾਰ। ਪੜ੍ਹਾਈ ਕਰ ਰਿਹਾ ਜੀ ਬਿਜ਼ਨਸ ਮਾਰਕੀਟਿੰਗ, ਤੀਜੇ ਸਾਲ ਡਿਗਰੀ ਕਰ ਰਿਹਾ ਜੀ ਮਨੀਲਾ, ਫਿਲੀਪੀਨਸ ਵਿੱਚ। ਜ਼ਮੀਨ ਇਹਨਾਂ ਕੋਲ ਸੱਤ ਕਿੱਲੇ ਹੈ ਜੀ। ਏਰੀਆ ਮੋਗਾ ਸ਼ਹਿਰ ਵਿੱਚ ਘਰ ਇਹਨਾਂ ਦਾ। ਲੜਕੇ ਦੀ ਭੈਣ, ਦਾਦਾ ਦਾਦੀ, ਭੂਆ, ਸਾਰੀ ਫੈਮਿਲੀ ਕੈਨੇਡਾ ਵਿੱਚ ਵੈਲ ਸੈਟਲਡ ਹੈ ਜੀ, ਸਰੀ ਬੀਸੀ ਵਿੱਚ। ਲੜਕੇ ਨੇ ਵੀ ਕੈਨੇਡਾ ਆ ਜਾਣਾ ਹੈ ਜੀ। ਇਹਨਾਂ ਨੂੰ ਲੜਕੀ ਕੈਨੇਡਾ ਪੀਆਰ ਚਾਹੀਦੀ ਹੈ ਜੀ। ਬੀਸੀ ਏਰੀਆ ਨੂੰ ਪਹਿਲ ਦਿੱਤੀ ਜਾਏਗੀ। ਕੁੜੀ ਦੀ ਹਾਈਟ ਪੰਜ ਫੁੱਟ ਛੇ ਇੰਚ ਤੱਕ ਹੋਵੇ ਜੀ। ਉਮਰ ਵੀਹ ਤੋਂ ਬਾਈ ਸਾਲ ਤੱਕ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ WhatsApp ਕਾਲ ਹੀ ਕਰਨਾ। ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਹੈ ਜੀ ਜੱਟ ਗਿੱਲ। ਉਮਰ ਹੈ ਜੀ ਅੱਠ ਗਿਆਰਾਂ ਦੋ ਹਜ਼ਾਰ ਤਿੰਨ। ਕੱਦ ਪੰਜ ਫੁੱਟ ਨੌਂ ਇੰਚ ਹੈ ਜੀ। ਪੜ੍ਹਾਈ ਇਹਨਾਂ ਨੇ ਬੀਕਾਮ ਕਾਮਰਸ ਵਿੱਚ ਕੀਤੀ ਹੈ ਜੀ। ਹੁਣ ਪੜ੍ਹਾਈ ਆਸਟ੍ਰੇਲੀਆ ਵਿੱਚ ਕਰ ਰਹੇ ਨੇ ਜੀ। ਜ਼ਮੀਨ ਇਹਨਾਂ ਕੋਲ ਅੱਠ ਏਕੜ ਹੈ। ਇਕਲੌਤਾ ਬੇਟਾ ਹੈ ਜੀ। ਮੰਗ ਇਹਨਾਂ ਨੂੰ ਹੈ ਜੀ ਕੁੜੀ ਆਸਟ੍ਰੇਲੀਆ ਪੀਆਰ ਹੋਵੇ, ਸੋਹਣੀ ਸੁਨੱਖੀ ਹੋਵੇ ਜੀ। ਕੱਦ ਪੰਜ ਫੁੱਟ ਪੰਜ ਇੰਚ ਤੋਂ ਘੱਟ ਨਾ ਹੋਵੇ। ਪਿਤਾ ਐਕਸ ਆਰਮੀ ਨੇ ਜੀ। ਜ਼ਿਲ੍ਹਾ ਸੰਗਰੂਰ ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੇ ਦਾ ਰਿਸ਼ਤੇ ਨੋਟ ਕਰੋ ਜੀ। ਡੇਟ ਆਫ ਬਰਥ ਹੈ ਜੀ ਪਚਾਨਵੇਂ ਦਾ। ਹਾਈਟ ਛੇ ਫੀਟ ਹੈ ਜੀ। ਕਾਸਟ ਜੱਟ ਸਿੱਖ ਰੰਧਾਵਾ, ਅੰਮ੍ਰਿਤਧਾਰੀ ਨੇ।
Qualification diploma of business management and diploma of of hospitality management. Live Surrey ਹੈ ਜੀ, ਕੈਨੇਡਾ ਰਹਿੰਦੇ ਨੇ। Citizen applied status. Punjab ਤੋਂ ਨੇ ਜੀ, ਤਰਨ ਤਾਰਨ ਸਾਹਿਬ ਤੋਂ। ਡਬਲ ਸਟੋਰੀ ਹਾਊਸ ਹੈ ਜੀ ਇਹਨਾਂ ਦੇ ਪੰਜਾਬ ਵਿੱਚ। Divorce, back to in India and ਕੋਈ ਬੱਚਾ ਨਹੀਂ ਹੈ ਜੀ ਇਹਨਾਂ ਦਾ। Looking P R or work permit, educated girl ਲੱਭ ਰਹੇ ਨੇ ਜੀ, only in Canada, well settled in Canada and India. ਇਹਨਾਂ ਦਾ ਕੋਈ ਬ੍ਰਦਰ ਔਰ ਸਿਸਟਰ ਨਹੀਂ ਹੈ ਜੀ। ਇਹਨਾਂ ਦਾ ਫੋਨ ਨੰਬਰ ਮੈਂਸ਼ਨ ਕੀਤਾ ਗਿਆ ਹੈ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਆਪ। ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਹੈ ਜੀ। ਗੋਤ ਇਹਨਾਂ ਦੀ ਥਿੰਦ ਹੈ ਜੀ। ਉਮਰ ਪੱਚੀ ਸਾਲ, ਕੱਦ ਛੇ ਫੁੱਟ ਹੈ ਜੀ। ਪੜ੍ਹਾਈ ਇਹਨਾਂ ਨੇ ਬੀਏ, ਐਮਏ ਚੰਡੀਗੜ੍ਹ ਤੋਂ ਕੀਤੀ ਹੋਈ ਹੈ ਜੀ। ਏਰੀਆ ਇਹਨਾਂ ਦਾ ਹੈ ਬੋਹਾ, ਮਾਨਸਾ। ਜ਼ਮੀਨ ਬਤਾਲੀ ਏਕੜ ਹੈ ਜੀ, ਪਲੱਸ ਸ਼ਹਿਰੀ ਪਲਾਟ ਹੈ। ਮੋਹਾਲੀ ਵਿੱਚ ਆਪਣਾ ਕੈਫੇ ਹੈ ਜੀ ਇਹਨਾਂ ਦਾ, ਪਲੱਸ ਮਿਊਜ਼ਿਕ ਕੰਪਨੀ ਹੈ। ਪਰਿਵਾਰ ਵਿੱਚ ਮਾਤਾ ਪਿਤਾ, ਦਾਦਾ ਦਾਦੀ, ਇੱਕ ਭੈਣ ਹੈ ਜੀ, ਕੈਨੇਡਾ ਪੀਆਰ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨਾਮ ਕੁਮਾਰ, ਭਨੋਟ ਨੇ ਜੀ। ਮੰਗਲੀਕ ਹੈ ਜੀ ਬੇਟਾ। ਉਮਰ ਅਠਾਈ ਸਾਲ। ਜਨਮ ਮਿਤੀ ਜੀ ਬਾਰਾਂ ਨਵੰਬਰ ਉੱਨੀ ਸੌ ਸਤਾਨਵੇਂ, ਜ਼ਿਲ੍ਹਾ ਰੋਪੜ ਹੈ ਜੀ। ਪਿਤਾ ਪ੍ਰਾਈਵੇਟ ਨੌਕਰੀ ਕਰਦੇ ਨੇ, ਮਾਤਾ ਘਰੇਲੂ ਵਾਈਫ ਹੈ ਜੀ। ਛੋਟਾ ਭਰਾ ਪ੍ਰਾਈਵੇਟ ਨੌਕਰੀ ਕਰਦਾ ਹੈ ਜੀ। ਧਰਮ ਇਹਨਾਂ ਦਾ ਬ੍ਰਾਹਮਣ ਹੈ ਜੀ, ਪੰਜਾਬੀ ਨੇ। ਜਾਤ ਜਨਰਲ ਹੈ ਜੀ। ਗੋਤ ਭਨੋਟ ਹੈ ਜੀ, ਮਾਤਾ ਦਾ ਗੋਤ ਪਰਾਸਰ। ਗ੍ਰੈਜੂਏਸ਼ਨ ਕੀਤੀ ਹੈ ਜੀ ਇਹਨਾਂ ਨੇ ਬੀਐਸਸੀ ਬਾਇਓਟੈਕਨੋਲੋਜੀ ਵਿੱਚ। ਨੌਕਰੀ ਇਹਨਾਂ ਜੀ ਕੁਆਲਿਟੀ ਕੰਟਰੋਲ ਅਫਸਰ ਨੇ, ਕੰਪਨੀ ਹੈਲਥ ਕੇਅਰ ਕੰਪਨੀ 'ਚ ਕੰਮ ਕਰਦੇ ਜੀ, ਫਾਰਮਾਸਿਊਟੀਕਲਸ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਐਨ ਆਰ ਆਈ ਬੇਟੇ ਦਾ ਹੈ ਜੀ। ਨੇਮ ਜੀਤ ਸਿੰਘ, ਕੈਨੇਡਾ ਪੀਆਰ ਹੈ ਜੀ। ਕੰਬੋਜ ਸਿੰਘ ਥਿੰਦ। ਏਰੀਆ ਇਹਨਾਂ ਦੇ ਜੀ ਕੈਥਲ, ਹਰਿਆਣਾ। ਡੇਟ ਆਫ ਬਰਥ ਹੈ ਜੀ ਪੰਜ ਬਾਰਾਂ ਉੱਨੀ ਸੌ ਪਚਾਨਵੇਂ ਦਾ। ਹਾਈਟ ਪੰਜ ਫੁੱਟ ਗਿਆਰਾਂ ਇੰਚ ਹੈ ਜੀ। ਕੁਆਲੀਫਿਕੇਸ਼ਨ ਬੀਕਾਮ ਬਿਜ਼ਨਸ ਡਿਪਲੋਮਾ ਕੀਤਾ ਹੋਇਆ ਹੈ ਜੀ। ਲੈਂਡ ਇਹਨਾਂ ਕੋਲ ਪੰਜ ਏਕੜ ਹੈ ਜੀ ਐਂਡ ਸਿਟੀ ਪ੍ਰਾਪਰਟੀ ਵੀ ਹੈਗੀ ਹੈ ਜੀ ਇਹਨਾਂ ਕੋਲ। ਫਾਦਰ ਆਯੁਰਵੈਦਿਕ ਮੈਡੀਕਲ ਵਿੱਚ ਨੇ ਜੀ। ਵਨ ਸਿਸਟਰ ਮੈਰਿਡ ਹੈ ਜੀ ਉਹ। ਕੰਟੈਕਟ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ, ਬੀਐਸਸੀ, ਐਮਐਸਸੀ ਨਰਸਿੰਗ ਕੀਤੀ ਹੋਵੇ ਜੀ, ਉਹੀ ਉਹਨਾਂ ਨਾਲ ਕੰਟੈਕਟ ਕਰ। ਰਿਸ਼ਤਾ ਨੋਟ ਕਰੋ ਜੀ। ਐਨ ਆਰ ਆਈ ਬੇਟੇ ਦਾ ਹੈ ਜੀ। ਨੇਮ ਰਮਨਦੀਪ ਸਿੰਘ, ਕਾਸਟ ਜੱਟ ਸਿੱਖ ਹੈ ਜੀ। ਗੋਤ ਇਹਨਾਂ ਦੀ ਸੰਧੂ ਹੈ। ਡੇਟ ਆਫ ਬਰਥ ਹੈ ਜੀ ਛੇ ਦਸੰਬਰ ਉੱਨੀ ਸੌ ਬਾਨਵੇਂ ਦਾ। ਹਾਈਟ ਇਹਨਾਂ ਦੀ ਪੰਜ ਫੁੱਟ ਨੌਂ ਇੰਚ ਹੈ ਜੀ। ਕੰਪਲੈਕਸ਼ਨ ਫੇਅਰ ਹੈ ਜੀ। Education BTech in information technology. Visa status ਹੈ ਜੀ ਚਾਰ ਸੌ ਇਕਾਨਵੇਂ visa, arrived in Australia on twenty third November ਦੋ ਹਜ਼ਾਰ ਚੌਵੀ। ਪ੍ਰੋਫੈਸ਼ਨਲ ਐਕਸਪੀਰੀਅੰਸ ਹੈ ਜੀ, worked as a software developer at Adverb System in India. Currently employed at Primary Connect in Australia. Annual income ਹੈ ਜੀ I N R thirty-eight lakhs. Family father ਨੇ ਬਿਜ਼ਨਸਮੈਨ, ਮਦਰ ਹਾਊਸਵਾਈਫ ਹੈ ਜੀ। ਐਲਡਰ ਸਿਸਟਰ ਮੈਰਿਡ ਹੈ and employed as a government teacher in Delhi. Younger brother ਜੀ ਮਕੈਨੀਕਲ ਇੰਜੀਨੀਅਰ ਹੈ ਜੀ ਆਸਟ੍ਰੇਲੀਆ ਵਿੱਚ, working as a security supervisor. Finally live in Faridabad, Haryana. Phone number mention ਕੀਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਸਿੱਧੀ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਐਨ ਆਰ ਆਈ ਬੇਟੇ ਦਾ ਹੈ ਜੀ। ਨੇਮ ਸਿੰਘ, ਡੇਟ ਆਫ ਬਰਥ ਹੈ ਜੀ ਅਕਤੂਬਰ ਉੱਨੀ ਸੌ ਪਚਾਨਵੇਂ ਦਾ। ਹਾਈਟ ਇਹਨਾਂ ਦੀ ਜੀ ਪੰਜ ਫੁੱਟ ਅੱਠ ਇੰਚ ਹੈ। ਕਾਸਟ ਇਹਨਾਂ ਦੀ ਰਾਮਦਾਸੀਆ ਸਿੱਖ ਹੈ ਜੀ। Qualification BTech mechanical engineering in Punjabi University, Patiala. ਹੁਣ ਵਰਕ ਪਰਮਿਟ ਤੇ ਕੈਨੇਡਾ ਹੈ ਜੀ। Elder brother P R in Canada, well settled family ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ, ਜਾਂ ਤਾਂ ਕੈਨੇਡਾ ਦੀ ਪੀਆਰ ਹੋਵੇ ਜਾਂ ਪਰ ਵਰਕ ਪਰਮਿਟ ਤੇ ਹੋਵੇ ਜੀ, ਗੁਰਸਿੱਖ ਫੈਮਿਲੀ ਹੋਵੇ ਜੀ। ਕੰਟੈਕਟ ਨੰਬਰ ਦਿੱਤਾ ਗਿਆ ਹੈ ਜੀ, ਆਪ ਸਿੱਧੀ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਐਨ ਆਰ ਆਈ ਬੇਟੇ ਦਾ ਹੈ ਜੀ, ਜ਼ਿਲ੍ਹਾ ਹੁਸ਼ਿਆਰਪੁਰ, ਕਾਸਟ ਰਵਿਦਾਸੀਆ, ਡੇਟ ਆਫ ਬਰਥ ਜੀ ਤਿਰਾਨਵੇਂ ਦਾ, ਹਾਈਟ ਪੰਜ ਫੁੱਟ ਅੱਠ ਇੰਚ, ਸਟੱਡੀ ਪਲੱਸ ਟੂ ਕੀਤੀ ਹੈ ਜੀ ਇਟਲੀ ਵਿੱਚ ਇਹਨਾਂ ਨੇ। ਹੁਣ ਮੁੰਡਾ ਕੈਨੇਡਾ ਦਾ ਤੇ ਇਟਲੀ ਦਾ ਸਿਟੀਜ਼ਨ ਹੈ ਜੀ। ਇਹਨਾਂ ਦਾ ਇੱਕ ਬ੍ਰਦਰ ਹੈ ਜੀ, ਉਹ ਅਮਰੀਕਾ ਵਿੱਚ ਰਹਿ ਰਿਹਾ ਹੈ ਜੀ। ਇਹਨਾਂ ਨੂੰ ਲੋੜ ਹੈ ਜੀ ਕੁੜੀ ਦੀ ਹਾਈਟ ਪੰਜ ਫੁੱਟ ਪੰਜ ਇੰਚ ਤੱਕ ਹੋਵੇ, ਬੀਐਸਸੀ ਨਰਸਿੰਗ ਕੀਤੀ ਹੋਵੇ, ਕੁੜੀ ਚਾਹੇ ਕੈਨੇਡਾ ਤੋਂ ਹੋਵੇ ਜਾਂ ਫਿਰ ਪੰਜਾਬ ਤੋਂ ਹੋਵੇ। ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ, ਆਪ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ, ਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ। ਰਿਸ਼ਤਾ ਨੋਟ ਕਰੋ ਜੀ, ਬੇਟੀ ਦਾ ਹੈ ਜੀ। ਨੇਮ ਕੌਰ, ਡੇਟ ਆਫ ਬਰਥ ਸਤਾਨਵੇਂ ਦਾ ਹੈ। ਹਾਈਟ ਇਹਨਾਂ ਦੀ ਪੰਜ ਫੀਟ ਹੈ। ਬਰਥ ਪਲੇਸ ਜਲੰਧਰ, ਡਿਸਟ੍ਰਿਕਟ ਫਾਜ਼ਿਲਕਾ। ਮੰਗਲਿਕ ਨਹੀਂ ਹੈ ਜੀ ਬੇਟੀ, ਕੰਪਲੈਕਸ਼ਨ ਫੇਅਰ ਹੈ ਜੀ। ਸਟੱਡੀ ਬੀਐਸਸੀ ਨਰਸਿੰਗ, ਜੋਬ ਕਰਦੇ ਨੇ ਜੀ as a staff nurse in Chandigarh. Income ਇਹਨਾਂ ਦੀ ਗੁੱਡ ਪੈਕੇਜ ਹੈ ਜੀ। ਕਾਸਟ ਅਰੋੜਾ ਸਿੱਖ ਪਰੂਥੀ ਨੇ। ਸਿਬਲਿੰਗ ਵਨ ਬ੍ਰਦਰ ਮੈਰਿਡ ਹੈ ਇਨ ਫਿਰੋਜ਼ਪੁਰ। ਫਾਦਰ ਦਾ ਜੀ ਸੈਲਫ ਬਿਜ਼ਨਸ ਹੈ ਜੀ, ਮਦਰ ਹਾਊਸ ਵਾਈਫ ਨੇ। ਇਹਨਾਂ ਨੂੰ ਲੜਕਾ ਜੀ ਚੰਡੀਗੜ੍ਹ ਜੋਬ ਕਰਦਾ ਚਾਹੀਦਾ ਜੀ, ਗਵਰਨਮੈਂਟ ਜੋਬ ਹੋਵੇ ਬੇਟੀ ਦੀ। ਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ। ਰਿਸ਼ਤਾ ਨੋਟ ਨੋਟ ਕਰੋ ਜੀ, ਬੇਟੀ ਦਾ ਹੈ ਜੀ। ਨੇਮ ਜਸਵੰਤ ਕੌਰ, ਡੇਟ ਆਫ ਬਰਥ ਹੈ ਜੀ ਬਾਨਵੇਂ ਦਾ। Qualification engineering diploma and BTech electrical. Caste ਇਹਨਾਂ ਦੀ ਮਜਬੀ ਸਿੱਖ ਹੈ ਜੀ, ਐਸਸੀ ਨੇ। ਮੰਗਲੀਕ ਹੈ ਜੀ ਬੇਟੀ। Father passed away, four sister and mother in family ਹੈ ਜੀ। ਸਿਟੀ ਇਹਨਾਂ ਦਾ ਲੁਧਿਆਣਾ ਹੈ। ਲੜਕੀ ਮੰਗਲੀਕ ਹੈ। ਇਹਨਾਂ ਦਾ ਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਗੱਲਬਾਤ ਕਰਕੇ। ਅਗਲਾ ਰਿਸ਼ਤਾ ਨੋਟ ਕਰੋ ਜੀ, ਬੇਟੀ ਦਾ ਹੈ ਜੀ। ਨਾਮ ਕੌਰ, ਲੜਕੀ ਨੇ ਅੰਮ੍ਰਿਤ ਛਕਿਆ ਹੋਇਆ ਹੈ ਜੀ। ਕਾਸਟ ਮਜਬੀ ਸਿੱਖ, ਡੇਟ ਆਫ ਬਰਥ ਹੈ ਜੀ ਦਾ ਉੱਨੀ ਸੌ ਪਚਾਨਵੇਂ ਦਾ, ਹਾਈਟ ਪੰਜ ਫੁੱਟ ਤਿੰਨ ਇੰਚ। ਕੁਆਲੀਫਿਕੇਸ਼ਨ ਇਹਨਾਂ ਦੀ ਡਿਪਲੋਮਾ ਆਰਕੀਟੈਕਚਰ ਅਸਿਸਟੈਂਟ ਤਿੰਨ ਸਾਲ ਐਂਡ ਬੀ ਏ ਕੀਤੀ ਹੋਈ ਹੈ ਜੀ। ਪ੍ਰਾਈਵੇਟ ਜੋਬ ਕਰਨ ਨਾਲ ਕਰ ਰਹੀ ਹੈ ਜੀ, ਨਾਲ ਨਾਲ ਪੀ ਸੀ ਐਸ ਦੀ ਤਿਆਰੀ ਕਰ ਰਹੀ ਹੈ। ਫੈਮਿਲੀ ਵਿੱਚ ਹੈ ਜੀ, ਗੁਰਸਿੱਖ ਫੈਮਿਲੀ ਹੈ। ਫਾਦਰ, ਮਦਰ, ਇੱਕ ਬ੍ਰਦਰ ਹੈ ਜੀ, ਇਲੈਕਟ੍ਰਿਕ ਪ੍ਰਾਈਵੇਟ ਜੋਬ ਕਰਦਾ ਹੈ ਜੀ। ਪਲੇਸ ਗੁਰਦਾਸਪੁਰ, ਬਟਾਲਾ ਹੈ ਜੀ। ਇਹਨਾਂ ਦੀ ਮੰਗ ਹੈ ਕਿ ਸਰਕਾਰੀ ਜੋਬ ਤੇ ਹੋਵੇ ਲੜਕਾ, ਵਧੀਆ ਪ੍ਰਾਈਵੇਟ ਜੋਬ ਕਰਦਾ ਹੋਵੇ ਔਰ ਐਸ ਜੀ ਪੀ ਸੀ ਵਿੱਚ ਹੋਵੇ, ਗੁਰਸਿੱਖ ਲੜਕਾ, ਅੰਮ੍ਰਿਤ ਛਕਿਆ ਹੋਵੇ, ਓਨਲੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹੋਣ, ਵਹਿਮ ਭਰਮ ਤੋਂ ਦੂਰ ਹੋਣ ਜੀ। ਅੰਮ੍ਰਿਤਸਰ, ਬਟਾਲਾ, ਗੁਰਦਾਸਪੁਰ ਨੂੰ ਪਹਿਲ ਦਿੱਤੀ ਜਾਂਦੀ ਹੈ। ਵਿਆਹ ਸਿੰਪਲ ਕਰਨਾ ਹੈ ਜੀ ਇਹਨਾਂ ਨੇ ਗੁਰਦੁਆਰਾ ਸਾਹਿਬ ਵਿਖੇ। ਮਜ਼੍ਹਬੀ ਸਿੱਖ ਕਾਸਟ ਵਾਲੇ ਹੀ ਸੰਪਰਕ ਕਰਨ ਜੀ। ਫੋਨ ਨੰਬਰ ਦਿੱਤੇ ਗਏ ਹਨ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਬੇਟੀ ਦਾ ਹੈ ਜੀ। ਨਾਮ ਕੌਰ, ਪਤਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਜਨਮ ਉੱਨੀ ਸੌ ਇਕਾਨਵੇਂ ਦਾ ਹੈ ਜੀ। ਜਾਤ ਸੁਨਿਆਰ ਮੈਡ, ਗੋਤ ਸੁਦਿਓੜਾ। ਪੜ੍ਹਾਈ ਇਹਨਾਂ ਨੇ M A, B Ed, E E T, government job ਹੈ ਜੀ। ਕੱਦ ਪੰਜ ਫੁੱਟ ਦੋ ਇੰਚ, ਲੜਕੀ ਮੰਗਲੀਕ ਹੈ ਜੀ। ਦੋ ਭਰਾ ਨੇ, ਇੱਕ ਭੈਣ ਹੈ ਜੀ। ਇਹਨਾਂ ਦੀ ਡਿਮਾਂਡ ਹੈ ਕਿ ਮੁੰਡਾ ਬਾਹਰ ਗਿਆ ਹੋਵੇ ਜਾਂ ਸਰਕਾਰੀ ਨੌਕਰੀ ਵਾਲਾ ਹੋਵੇ, ਲੜਕਾ ਮੰਗਲੀਕ ਹੋਵੇ ਤੇ ਪਰਿਵਾਰ ਵੈਸ਼ਨੋ ਹੋਵੇ। ਬਾਹਰ ਗਏ ਲੜਕੇ ਨੂੰ ਪਹਿਲ ਦਿੱਤੀ ਜਾਏਗੀ। ਫੋਨ ਨੰਬਰ ਦਿੱਤਾ ਗਿਆ ਜੀ, ਆਪ ਇਹਨਾਂ ਨਾਲ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਫਾਦਰ ਨਹੀਂ ਹਨ ਜੀ। ਜਨਮ ਉੱਨੀ ਸੌ ਛਿਆਨਵੇਂ ਦਾ, ਕੱਦ ਪੰਜ ਫੁੱਟ ਨੌਂ ਇੰਚ ਹੈ ਜੀ। ਪੜ੍ਹਾਈ ਬੀ ਐਸ ਸੀ ਕੰਪਿਊਟਰ ਸਾਇੰਸ ਕੀਤੀ ਹੈ ਜੀ। ਕੈਨੇਡਾ ਔਨ ਵਰਕ ਪਰਮਿਟ ਤੇ ਹਨ। ਆਪਣਾ ਕਲ ਘਰ ਇਹਨਾਂ ਦਾ ਕੈਲਗਰੀ ਵਿੱਚ ਹੈ। ਇੱਕ ਛੋਟਾ ਭਰਾ ਕੈਲਗਰੀ ਵਿੱਚ ਹੈ ਵਰਕ ਪਰਮਿਟ ਤੇ। ਇਹਨਾਂ ਦੀ ਭੈਣ ਇੱਕ ਵਿਆਹੀ ਹੋਈ ਹੈ ਜੀ ਲੁਧਿਆਣਾ ਵਿੱਚ, ਏਰੀਆ ਫਗਵਾੜਾ ਹੈ। ਕਾਸਟ ਆਹਲੂਵਾਲੀਆ ਜੱਟ ਸਿੱਖ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਚੈਨਲ ਤੇ ਲੜਕੇ ਅਤੇ ਲੜਕੀਆਂ ਦੀ ਐਡ ਫ੍ਰੀ ਵਿੱਚ ਲਗਾਈ ਜਾਂਦੀ ਹੈ। ਕਈਆਂ ਦੇ ਬਾਇਓ ਡਾਟਾ ਬੋਲਣ ਤੋਂ ਸਾਡੇ ਕੋਲੋਂ ਮਿਸ ਹੋ ਜਾਂਦੇ ਹਨ ਜੀ, ਸਾਨੂੰ ਰਿਮਾਈਂਡ ਕਰਵਾ ਦਿਆ ਕਰੋ ਜੀ। ਜੇ ਤੁਹਾਨੂੰ ਇਹ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਸਾਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਜੀ। ਇਹ ਸਾਡਾ WhatsApp number ਹੈ ਜੀ, ਤੁਸੀਂ ਆਪਣਾ ਬਾਇਓ ਡਾਟਾ ਇਸ ਨੰਬਰ ਤੇ ਭੇਜ ਸਕਦੇ ਹੋ ਜੀ।